ਆਪਾਂ ਜਿਹੜੀ ਚੈਕਿੰਗ ਕੀਤੀ ਜਿਹੜੀ ਕੀ ਕਹਾਂ ਇਹ ਇਲੈਕਸ਼ਨਾਂ ਦੇ ਸਬੰਧ ਵਿੱਚ ਜਿਹੜੀ ਚੰਗਰ ਟੀਮ ਦੀ ਚੱਲ ਰਹੀ ਆ ਆਉਣ ਜਾਣ ਜਾਂ ਗੱਡੀਆਂ ਦੇ ਜਿਹੜੀ ਜਨਤਾ ਆ ਰਹੀ ਆ ਗੱਡੀਆਂ ਕੈਨਸਲ ਹੋਣ ਦੀ ਵਜ੍ਹਾ ਕਰਕੇ ਵੀ ਭੀੜਪਾੜਾ ਸਟੇਸ਼ਨ ਤੇ ਤੇ ਜਨਤਾ ਨੂੰ ਅਗਾਹ ਕਰ ਲਈ ਵੀ ਜਿਹੜੀਆਂ ਟレインਾਂ ਵਾਂ ਕੈਨਸਲ ਬਾਰੇ ਵੀ ਦੱਸਣਾ ਪੈਂਦਾ ਵਾ ਇਹਨਾਂ ਦੀ ਚੈਕਿੰਗ ਕੀਤੀ ਸ਼ੱਕੀ ਪਰੇਸ਼ਾਨ ਜਿਹੜੇ ਆਉਂਦੇ ਉਹਨਾਂ ਚੈੱਕ ਕਰੀਦਾ ਤਾਂ ਕਿ ਕੋਈ ਅਨਸੁਖਾ ਨਾ ਜਿਹੜਾ ਸਟੇਸ਼ਨ ਦੇ ਨਾਲ ਆਪੇ ਜੀ ਯਾਤਰੀ ਤਰਾਜ ਵੀ ਕਰਦੇ ਪੁਲਿਸ ਨਾਲ ਪੈਂਸ ਵੀ ਕਰਦੇ ਜਦੋਂ ਤੱਕ ਉਹਨਾਂ ਦੇ ਆਪਰੇ ਬੂਟ ਵਗੈਰਾ ਉਤਰਾ ਕੇ ਚੈਕਿੰਗ ਕਰਦੇ ਹੋ ਜਾਂ ਸਮਾਨ ਦੀ ਫੋਲਾ ਉਹੋ ਵੀ ਕੀ ਚੌਤੀ ਸੰਭੇ ਨਹੀਂ ਉਹਨਾਂ ਨੂੰ ਸਮਝਾਈਦਾ ਵਾਏ ਇਹ ਗੱਲ ਨਹੀਂ ਕੋਈ ਇਹੋ ਜਿਹਾ ਕੋਈ ਨਸ਼ੀਲਾ ਪਦਾਰਥ ਜਾਂ ਹੋਰ ਵੀ ਲੋਕੀ ਲੱਗੇ ਜਾਂਦੇ ਆ ਜਿਵੇਂ ਬੂਟਾਂ ਦੇ ਵਿੱਚ ਹੋਰ ਵੀ ਆ ਬੈਗ ਦੇ ਵਿੱਚ ਜਾਂ ਵੈਸੇ ਹੋਰ ਵੀ ਵਸਤਾਂ ਜਿਹੜਾ ਇਦਾਂ ਟੈਕੀ ਕੇਸ ਵਗੈਰਾ ਲੱਗ ਜਾਂਦੇ ਉਹਨਾਂ ਦੀ ਟ੍ਰੇਨ ਵੀ ਚੈੱਕ ਕਰਦੀ ਆ ਯਾਰ ਵੀ ਟ੍ਰੇਨਾਂ ਰੱਦ ਹੋਈਆਂ ਤੇ ਯਾਤਰੀ ਕਾਫੀ ਵੇਖਿਆ ਜਾਂਦਾ ਪਲੇਟਫਾਰਮਾਂ ਤੇ ਬੈਠੇ ਨੇ ਉਹਦੇ ਬਾਰੇ ਕੀ ਕਿ ਤੱਕ ਜਿਹੜਾ ਸੰਦਬਸਤ ਕੀਤਾ ਗਿਆ ਸੀ ਆ ਜੀ ਆ ਜੀ ਬੰਦੂ ਬਦਵੀ ਸਾਰਾ ਇੱਥੇ ਜਿਹੜੇ ਪਲੇਫਾਰਮ ਤੇ ਜਿਹੜੀ ਆ ਜਨਤਾ ਨੂੰ ਆਪਣੇ ਇਨਕੁਆਰੀ ਵੀ ਬਾਰ ਬਾਰ ਦੱਸ ਰਹੀ ਆ ਟੇਨਾ ਦੀ ਬਾਕੀ ਟੇਨਾ ਧਰਨੇ ਕਰਕੇ ਜਿਹੜਾ ਰਾਜਪੁਰ ਲੱਗਾ ਹੋਇਆ ਵਾ ਉਹਦੇ ਕਰਕੇ ਟੇਨਾ ਵਾਇਆ ਚੰਡੀਗੜ੍ਹ ਆ ਰਹੀਆਂ ਵਾ ਉਹਦੇ ਕਰਕੇ ਜਨਤਾ ਨੂੰ ਜਿਆਦਾ ਪਰੇਸ਼ਾਨੀ ਕਿਉਂ ਉਹਦੇ ਕਰਕੇ ਟੇਨਾ ਲੇਟ ਹੋ ਰਹੀਆਂ ਵਾ